ਸੌਖਾ, ਕੁਝ ਕਰਨਾ ਹੀ ਨਹੀਂ। ਮਨ ਜਿਹੜਾ ਕਰ ਰਿਹਾ, ਉਹਨੂੰ ਛੱਡ ਦਿਓ, ਮਨ ਦੇ ਪਿੱਛੇ ਨਾ ਜਾਓ। ਬਸ ਇਹ ਇੱਕ ਇੱਕ ਗੱਲ ਪਕਾ ਲਓ, ਬੜਾ ਸੌਖਾ। ਮਨ ਨੂੰ ਆਪਣੇ ਪਿੱਛੇ ਲਾਓ, ਮਨ ਦੇ ਪਿੱਛੇ ਨਹੀਂ ਜਾਣਾ। ਇਹ ਸੌਖਾ ਆਖਰੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਕਿੱਥੇ ਚੱਲਿਆ ਮਨ? ਮਨ, ਹਰ ਜੀ ਤੇਰੇ ਨਾਲ ਹੈ, ਅੰਦਰ ਬੈਠੇ। ਗੁਰਮਤੀ ਰੰਗ ਮਾਣ। ਗੁਰੂ ਦੀ ਇਹ ਮੱਤ ਹੈ ਕਿ ਅੰਦਰ ਰੰਗ ਮਾਣੇਗਾ, ਉਹ ਰੰਗ ਜਿਹੜਾ ਦੱਸ ਹੀ ਨਾ ਪਾਏਗਾ। ਇਹ ਸੌਖਾ ਤਰੀਕਾ। ਮੂਲ ਪਹਿਚਾਨ, ਮੂਲ ਪਹਿਚਾਣੇ ਤਾਂ ਸ਼ੋਅ ਜਾਣੇ, ਫਿਰ ਉਸ ਸ਼ੋਅ ਦੀ ਪਤਾ ਲੱਗ, ਫਿਰ ਜਨਮ ਮਰਨ ਕੀ ਸੋਝੀ ਹੋਏ, ਫਿਰ ਜੰਮਨ ਕਿਉਂ ਹੈ? ਤੇ ਮੌਤ ਤੇ ਆ ਹੀ ਰਹੀ ਹੈ, ਆਵੇਗੀ, ਤਿਆਰ ਹੀ ਖੜੀ ਹੈ ਮੌਤ ਲੈਣੇ ਵਾਸਤੇ। ਜਿਹੜਾ ਆਇਆ ਉਹਨੇ ਜਾਣਾ।